ਜੀ ਸਾਰਿਆਂ ਨੂੰ, Boutiquen channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸੋਹਣੇ ਸੋਹਣੇ ਵਰਕ ਵਾਲੇ ਸੂਟ। ਆਪਾਂ ਨੇ ਜਿੱਦਾਂ ਪਹਿਲਾ ਸੂਟ ਹੈਗਾ, ਇਹ ਵਧੀਆ ਵਾਲੀ ਲਾਈਨਿੰਗ ਕਾਟਨ ਦੇ ਉੱਪਰ ਬਣਿਆ ਹੋਇਆ ਹੈਗਾ। ਇਹ ਰਸਟ ਕਲਰ ਦਾ ਸੂਟ ਹੈਗਾ ਤੇ ਇਹਦੇ ਪੂਰੇ ਸੂਟ ਦੇ ਵਿੱਚ ਪਫ ਵਾਲੀ ਮਸ਼ੀਨ ਦਾ ਵਰਕ ਹੋਇਆ ਹੈਗਾ, ਕੰਪਿਊਟਰ ਵਾਲੀ ਮਸ਼ੀਨ ਦਾ ਵਰਕ ਨਹੀਂ ਹੈਗਾ ਜੀ, ਇਹ ਪਫ ਵਾਲੀ ਮਸ਼ੀਨ ਦਾ ਵਰਕ ਹੈ। ਆਹ ਦੇਖੋ, ਇਹਦੇ ਘੇਰੇ ਤੇ ਬੇਲ ਹੈਗੀ, ਤੁਸੀਂ ਨੇੜਿਓਂ ਵੇਖ ਸਕਦੇ ਹੋਗੇ। ਇਹ ਇਹਦੇ ਪੂਰੇ ਸੂਟ ਦੇ ਵਿੱਚ ਬੂਟੀ ਜਾਊਗੀ। ਇਹ ਵਾਲਾ ਸੂਟ ਜੇ ਜੇਕਰ ਤੁਹਾਨੂੰ ਇਹ ਵਾਲੇ ਕਲਰ ਤੇ ਪਸੰਦ ਹੈ, ਤੁਸੀਂ ਇੱਦਾਂ ਵੀ ਆਪਣੀ ਚੋਇਸ ਨਾਲ ਆਰਡਰ ਕਰ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਹੋਰ ਕਲਰ ਕੰਬੀਨੇਸ਼ਨ ਚਾਹੀਦਾ ਤਾਂ ਤੁਸੀਂ ਆਪਣੀ ਮਰਜ਼ੀ ਦਾ ਕਲਰ ਕੰਬੀਨੇਸ਼ਨ ਦੱਸ ਸਕਦੇ ਹੋ ਤੇ ਆਪਣੀ ਮਨਪਸੰਦ ਤਰੀਕੇ ਨਾਲ ਸੂਟ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਸਾਡੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ। ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਤੇ ਇਹ ਵਾਲਾ ਜਿਹੜਾ ਸੂਟ ਹੈਗਾ, ਇਹ ਵੀ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਹੈਗਾ, ਪਹਿਨਿਆ ਹੋਇਆ ਬਹੁਤ ਸੋਹਣਾ ਲੱਗੂਗਾ। ਤੇ ਇਹਦੇ ਨਾਲ ਤੁਹਾਨੂੰ ਟਾਈ ਡਾਈ ਦੁਪੱਟਾ ਵਗੈਰਾ ਸਾਰਾ ਕੁਝ ਰੈਡੀ ਕਰਕੇ ਦੇਵਾਂਗੇ। ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਸਾਨੂੰ WhatsApp ਤੇ ਭੇਜ ਸਕਦੇ ਹੋਗੇ। ਅਸੀਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਮੈਂਸ਼ਨ ਕਰ ਦੇਵਾਂਗੇ। ਤੇ ਅਗਲਾ ਸੂਟ ਹੈ ਜੀ ਪਰਪਲ ਕਲਰ ਦੇ ਉੱਪਰ। ਇਹ ਪਰਪਲ ਕਲਰ ਦੇ ਉੱਪਰ ਸੂਟ ਹੈਗਾ, ਬੜੀ ਮਿੱਠਾ ਜਿਹਾ ਰੰਗ ਹੈਗਾ, ਗਰਮੀਆਂ ਦੇ ਵਿੱਚ ਕੈਰੀ ਕਰਨ ਵਾਲਾ ਸੂਟ ਹੈ। ਠੰਡਾ ਜਿਹਾ ਕਲਰ ਹੈਗਾ, ਇਹ ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਵਧੀਆ ਰਹੂਗਾ। ਆਹ ਦੇਖੋ ਤੁਸੀਂ ਸੂਟ, ਇਹ ਇਹਦੇ ਘੇਰੇ ਦਾ ਵਰਕ ਹੈ, ਇਹਦੇ ਵਿੱਚ ਯੈਲੋ ਦਾ ਤੇ ਪਰਪਲ ਦਾ ਕੰਟਰਾਸਟ ਕੀਤਾ ਹੋਇਆ, ਜੋ ਕਿ ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਲੱਗਦਾ ਹੈਗਾ। ਆਹ ਦੇਖੋ ਤੁਸੀਂ, ਇਹਦੇ ਉੱਪਰ ਪੂਰੇ ਪੈਨਲ ਦੇ ਵਿੱਚ ਇਹਦੇ ਉੱਪਰ ਵੀ ਬੂਟੀ ਆਊਗੀ। ਇਹਦੇ ਨਾਲ ਵੀ ਆਪਾਂ ਟਾਈ ਡਾਈ ਜਾਂ ਜਿੱਦਾਂ ਵੀ ਤੁਸੀਂ ਕਹੋਗੇ ਉੱਦਾਂ ਦਾ ਦੁਪੱਟਾ ਤੁਹਾਨੂੰ ਰੈਡੀ ਕਰਕੇ ਦਿੱਤਾ ਜਾਊਗਾ। ਤੇ ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ। ਆਹ ਇਹਦੀ ਬਾਂਹ ਦਾ ਵਰਕ ਹੈਗਾ ਤੇ ਇਹਦੇ ਪੌਂਚੇ ਉੱਪਰ ਵੀ, ਜੇ ਇਹ ਪੌਂਚੇ ਉੱਪਰ ਵਰਕ ਆ ਜਾਊਗਾ, ਸੌਰੀ, ਇਹ ਇਹਦੀ ਬਾਂਹ ਦਾ ਵਰਕ ਹੈ। ਬਹੁਤ ਹੀ ਫਾਈਨ ਫਾਈਨ ਕੁਆਲਿਟੀ ਦਾ ਫੈਬਰਿਕ ਹੈਗਾ, ਲਾਈਨਿੰਗ ਵਾਲਾ ਹੈਗਾ ਤੇ ਪਲੇਨ ਲਾਈਨਿੰਗ ਦੇ ਵਿੱਚ ਹੈ। ਤੁਹਾਨੂੰ ਦੇਖੋ, ਜੇ ਤੁਹਾਨੂੰ ਦਿਖ ਰਿਹਾ ਹੈਗਾ ਤਾਂ ਨੇੜਿਓਂ ਦਿਖਾ ਦਿੰਦੇ ਹਾਂ, ਲਾਈਨਿੰਗ ਵਾਲਾ ਕੱਪੜਾ ਇਹ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਵੇਲੇ ਲਾਈਨਿੰਗ ਦੀ ਲੋੜ ਨਹੀਂ ਪੈਂਦੀ, ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਹੋਣਗੇ।
ਤੇ ਪ੍ਰਾਈਸ ਤੁਸੀਂ ਸਾਨੂੰ ਡੀ ਐਮ ਕਰਕੇ ਪੁੱਛ ਸਕਦੇ ਹੋ ਇਹਨਾਂ ਦਾ। ਬਹੁਤ ਹੀ ਘੱਟ ਰੇਟ ਤੇ ਸੂਟ ਅਸੀਂ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਬਹੁਤ ਹੀ ਸੋਹਣੇ ਸੂਟ ਹੋਣਗੇ। ਅਗਲਾ ਸੂਟ ਹੈ ਜੀ ਯੈਲੋ ਮਸਟਰਡ ਕਲਰ, ਜੋ ਕਿ ਬਹੁਤ ਹੀ ਸੋਹਣਾ ਲੱਗਦਾ, ਹਰ ਇੱਕ ਦੀ ਪਸੰਦ ਹੁੰਦਾ ਹੈ ਯੈਲੋ ਮਸਟਰਡ ਕਲਰ। ਆ ਦੇਖੋ, ਇਹ ਯੈਲੋ ਮਸਟਰਡ ਕਲਰ ਹੈਗਾ। ਇਹਦੇ ਇਹਦੇ ਵਿੱਚ ਪੂਰੇ ਪੈਨਲ ਦੇ ਵਿੱਚ ਬੂਟੀ ਦਿੱਤੀ ਹੋਈ ਹੈ, ਪੂਰਾ ਪੈਨਲ ਦਾ ਹੀ ਵਰਕ ਹੈ, ਪੂਰੇ ਸੂਟ 'ਚ ਬੂਟੀ ਆਊਗੀ। ਇਹਦੇ ਵਿੱਚ ਲੈਂਥ ਦਾ ਤੇ ਗਲੇ ਦਾ ਕੋਈ ਇਸ਼ੂ ਨਹੀਂ ਆਊਗਾ। ਨਾਰਮਲ ਤੁਸੀਂ ਬਾਈ ਤੋਂ ਚੌਵੀ ਇੰਚ ਘੇਰੇ ਵਾਲਾ ਵੀ ਇਹਨੂੰ ਬਣਵਾ ਸਕਦਾ ਹੈਗਾ। ਇਹ ਵੀ ਫਾਈਨ ਕੁਆਲਿਟੀ ਦੀ ਫੈਬਰਿਕ ਹੈਗੀ, ਬਹੁਤ ਹੀ ਸੋਹਣਾ ਕਾਟਨ ਦਾ ਸੂਟ ਹੈਗਾ ਪਲੇਨ। ਇਹ ਵੀ ਵਿਦਆਊਟ ਲਾਈਨਿੰਗ ਤਿਆਰ ਹੋਊਗਾ। ਜੇ ਇਹ ਤੁਸੀਂ ਕਿਸੇ ਵੀ ਕਲਰ 'ਚ ਕਰਵਾਉਣਾ ਚਾਹੁੰਦੇ ਹੋ, ਇਹ ਵੀ ਤੁਸੀਂ ਕਿਸੇ ਹੋਰ ਕਲਰ 'ਚ ਵੀ ਕਰਵਾ ਸਕਦੇ ਹੋਗੇ। ਬਾਕੀ ਇਹ ਹੁੰਦਾ ਵੀ ਸਾਨੂੰ ਇੱਦਾਂ ਕਲਰ ਨਹੀਂ ਪਸੰਦ ਆਇਆ ਜਾਂ ਉਹ ਨਹੀਂ ਆਇਆ, ਤੁਸੀਂ ਆਪਣੀ ਮਨਪਸੰਦ ਕਲਰ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ। ਮਨਪਸੰਦ ਆਪਣੀ ਮਨਪਸੰਦ ਥ੍ਰੈਡ ਵੀ ਲਵਾ ਸਕਦੇ ਹੋ ਤੁਸੀਂ। ਦੁਪੱਟਾ ਤੁਸੀਂ ਸਿੰਗਲ ਕਹੋਗੇ ਤਾਂ ਸਿੰਗਲ ਰੈਡੀ ਹੋ ਜਾਊਗਾ, ਜੇ ਤੁਸੀਂ ਡਬਲ ਕਹੋਗੇ ਤਾਂ ਡਬਲ ਰੈਡੀ ਹੋ ਜਾਊਗਾ। ਕਲਰ ਤੁਸੀਂ ਕੋਈ ਵੀ ਪਵਾ ਸਕਦੇ ਹੋ, ਲੇਸ ਵਗੈਰਾ ਲਗਾ ਕੇ ਪੂਰਾ ਰੈਡੀ ਕਰਕੇ ਤੁਹਾਨੂੰ ਸੂਟ ਦੇਵਾਂਗੇ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈਗਾ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਸਾਡਾ ਸੁਨਾਮ ਦੇ ਵਿੱਚ ਬੁਟੀਕ ਹੈਗਾ, ਸੁਨਾਮ ਜੋ ਸੰਗਰੂਰ ਜ਼ਿਲ੍ਹੇ ਦਾ ਸ਼ਹਿਰ ਹੈਗਾ ਸੁਨਾਮ। ਬੁਟੀਕ ਦਾ ਬੁਟੀਕਨ ਦੇ ਨਾਮ ਤੇ ਸਾਡਾ ਬੁਟੀਕ ਹੈਗਾ। ਤੁਸੀਂ ਇੱਥੋਂ ਆ ਕੇ ਵੀ ਸਾਡੇ ਕੋਲੋਂ ਲਿਜਾ ਸਕਦੇ ਹੋਗੇ। ਤੇ ਅਗਲਾ ਸੂਟ ਹੈਗਾ, ਇਹ ਹੈਗਾ ਲਾਈਟ ਜਿਹਾ ਪਿਸਤਾ ਕਲਰ ਹੈਗਾ। ਇਹਦੇ ਵੀ ਪੂਰੇ ਸੂਟ ਦੇ ਵਿੱਚ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੈ। ਇਹ ਕੈਮਰਿਕ ਕਾਟਨ ਦਾ ਸੂਟ ਹੈ। ਸਾਡੇ ਜੈਨੂਅਨ ਜੇ ਪ੍ਰਾਈਸ ਹੋਣਗੇ, ਇਹ ਨਹੀਂ ਹੋਊਗਾ ਵੀ ਬਹੁਤ ਜ਼ਿਆਦਾ ਪ੍ਰਾਈਸ ਨੇਗੇ, ਘੱਟ ਪ੍ਰਾਈਸ ਦੇ ਵਿੱਚ ਬਹੁਤ ਸੋਹਣਾ ਸੂਟ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਆਹ ਦੇਖੋ, ਇਹਦੇ ਪੂਰੇ ਸੂਟ ਦੇ ਵਿੱਚ ਇੱਦਾਂ ਵਰਕ ਹੋਏਗਾ। ਇਹਦੇ ਬਾਂਹ ਤੇ ਘੇਰੇ ਦਾ ਵਰਕ ਹੈ, ਬਾਂਹ ਤੇ ਸੌਰੀ ਸਲਵਾਰ ਦਾ ਵਰਕ ਹੈਗਾ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਵਰਕ ਕਰਵਾਉਣਾ ਚਾਹੁੰਦੇ ਹੋ, ਕਟਵਾ ਕੇ ਘਟਾਉਣਾ ਚਾਹੁੰਦੇ ਹੋ, ਵਧਾਉਣਾ ਚਾਹੁੰਦੇ ਹੋ, ਸਾਰੇ ਤਰੀਕੇ ਨਾਲ ਆਪਾਂ ਤੁਹਾਨੂੰ ਵਰਕ ਕਰਕੇ ਦੇਵਾਂਗੇ, ਕਿਸੇ ਵੀ ਕਲਰ ਤੇ ਕਰਕੇ ਦੇਵਾਂਗੇ। ਅਗਲਾ ਸੂਟ ਹੈਗਾ ਜੀ, ਸਰਦਈ ਫਿਰੋਜ਼ੀ ਜਿਹਾ ਕਲਰ ਹੈ। ਇਹ ਵੀ ਫਾਈਨ ਕੁਆਲਿਟੀ ਦੀ ਐਸਕੇ ਦੀ ਕਾਟਨ ਹੈਗੀ। ਇਹ ਵੀ ਵਿਦਆਊਟ ਲਾਈਨਿੰਗ ਤਿਆਰ ਹੋਊਗਾ ਸੂਟ। ਆ ਦੇਖੋ, ਇਹਦੇ ਪੂਰੇ ਸੂਟ ਦੇ ਵਿੱਚ ਇਦਾਂ ਵਰਕ ਹੈ, ਵੀ ਸ਼ੇਪ ਗਲਾ ਬਣੂਗਾ ਇਹਦਾ। ਇਹ ਇਹਦਾ ਬਾਂਹ ਦਾ ਵਰਕ ਹੈ। ਬੇਸ਼ੱਕ ਤੁਸੀਂ ਮੂਹਰੀ ਤੇ ਵੀ ਲਿਆ ਸਕਦੇ ਹੋ ਇਹਦੇ ਨਾਲ ਵਰਕ। ਇਹਦਾ ਵੀ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਸਾਨੂੰ। ਤੇ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ। ਜੇਕਰ ਪੂਰੀ ਵੀਡੀਓ ਨਹੀਂ ਦੇਖੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਕਿੱਦਾਂ ਦਾ ਸੂਟ ਸੀਗਾ, ਤੇ ਤੁਹਾਨੂੰ ਸਾਨੂੰ ਦੱਸਣ ਦੇ ਵਿੱਚ ਵੀ ਥੋੜਾ ਸੌਖਾ ਹੋ ਜਾਊਗਾ। ਜੇਕਰ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਾਰੀ ਚੀਜ਼ ਦਾ। ਹਾਂਜੀ, ਸਾਡਾ ਸੁਨਾਮ ਸ਼ਹਿਰ ਸ਼ਹਿਰ ਦੇ ਵਿੱਚ ਬੁਟੀਕ ਹੈ, ਦਾ ਬੁਟੀਕਨ ਦੇ ਨਾਮ ਤੇ ਸਾਡਾ ਬੁਟੀਕ ਹੈਗਾ। ਸੰਗਰੂਰ ਜ਼ਿਲ੍ਹਾ ਸਾਡਾ ਸੰਗਰੂਰ ਹੈਗਾ। ਤੇ ਤੁਸੀਂ ਆਨਲਾਈਨ ਵੀ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ, ਬਾਹਰ ਵੀ ਮੰਗਵਾ ਸਕਦੇ ਹੋਗੇ, ਤੇ ਤੁਸੀਂ ਸਾਡੇ ਤੋਂ ਸਾਡੇ ਬੁਟੀਕ ਤੇ ਆ ਕੇ ਵੀ ਸਾਡੇ ਤੋਂ ਸੂਟ ਲਿਜਾ ਸਕਦੇ ਹੋਗੇ। ਤੇ ਅਸੀਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਨੰਬਰ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਉਹਦੇ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।